ਇਹ ਬੜਾ ਤੁਸੀਂ ਟਰੈਕਟਰ, ਲੋਕ ਤਾਂ ਕਹਿੰਦੇ ਵੀ ਟਰੈਕਟਰ ਉਹ ਲੈ ਕੇ ਜਾਣਾ ਜਿਹੜਾ ਰੋਕਾਂ ਤੋੜ ਦੇਵੇ, ਖਿਲਾਰੇ ਪਾ ਦੇਵੇ। ਮੁੰਡੇ ਕਹਿੰਦੇ ਵੀ ਵੱਡੇ ਟਾਇਰ ਪਵਾ ਲਈਏ, ਅੱਗੇ ਵੀ ਹੋਰ ਜੁਗਾੜ ਲਾ ਲਈਏ, ਵੀ ਸਭ ਤੋਂ ਪਹਿਲਾਂ ਸਾਡਾ ਹੀ ਟਰੈਕਟਰ ਹੋਊਗਾ। ਤੁਸੀਂ ਇਹ ਲਿਆ ਹੈ ਜੀ, ਕਿੰਨਾ ਮਾਡਲ ਆ?
85 ਮਾਡਲ ਜੀ।
ਤੇ ਤੁਸੀਂ?
ਮੈਂ 60 ਮਾਡਲ।
ਇਹ ਛੋਟਾ ਥੋਤੋਂ ਫਿਰ?
ਇਹ ਛੋਟਾ ਜੀ, 25 ਕੁ ਸਾਲ। ਮੇਰੇ ਡੈਡੀ ਨੇ ਲੈ ਕੇ ਦਿੱਤਾ ਸੀ ਸਾਨੂੰ।
ਅੱਛਾ ਜੀ।
ਤੇ ਉਹ ਕਹਿ ਗਿਆ ਸੀ ਵੀ ਇਹਨੂੰ ਵੇਚਣਾ ਨਹੀਂਗਾ, ਖੜਾ ਰਵੇ ਭਾਵੇਂ ਤੇ ਵੇਚਣਾ ਨਹੀਂ। ਅੱਗੇ ਵੀ 13 ਮਹੀਨੇ ਰਹਿ ਗਏ, ਜਿੱਤ ਕੇ ਗਿਆ ਦਿੱਲੀ ਦੇ, ਐਤਕੀ ਵੀ ਜਿੱਤ ਕੇ ਜਾਏਗਾ ਜੀ।
ਰਾਹ ਪਤਾ ਦਿੱਲੀ ਦੇ ਸਾਰੇ।
ਬਿਲਕੁਲ ਇਹਨੂੰ ਪਤਾ ਜੀ, ਇਹਨੂੰ ਮੈਂ ਅਗਲੇ ਐਂ ਖੁੱਡ ਚੋਂ ਚੀਜ਼ ਕੱਢ ਲੈਂਦਾ ਜੀ।
ਇਹ ਹੁਣ ਫਿਰ ਦਿੱਲੀ ਤੱਕ ਜਾਊਗਾ ਇਹ ਇਦਾਂ ਹੀ?
ਜਾਏਗਾ ਜੀ, ਪੱਕਾ ਜਾਏਗਾ, ਦਿੱਲੀ ਤੱਕ ਜਾਏਗਾ ਵੀ ਦਿੱਲੀ ਜਿੱਤ ਕੇ ਵੀ ਆਏਗਾ।
ਅੱਛਾ, ਇੰਨਾ ਯਕੀਨ ਨਾਲ ਜਾ ਰਹੇ ਹੋ ਤੁਸੀਂ?
ਹਾਂਜੀ, ਪੂਰਾ ਪੂਰਾ ਫੁੱਲ, ਬੜਾ ਫੁੱਲ ਯਕੀਨ।
ਸੋ ਇਸ ਸਮੇਂ ਸ਼ੰਭੂ ਬੈਰੀਅਰ ਵਿਖੇ ਖੜੇ ਆ, ਜਿੱਥੇ ਕਿ ਕਿਸਾਨ ਅੰਦੋਲਨ ਕਰਨ ਦੇ ਲਈ ਦਿੱਲੀ ਵੱਲ ਕੂਚ ਕਰਨ ਦਾ ਐਲਾਨ ਕੀਤਾ ਸੀ ਕਿਸਾਨਾਂ ਨੇ। ਤਾਂ ਹਮੇਸ਼ਾ ਇਹ ਦੇਖਿਆ ਜਾਂਦਾ ਕਿ ਕਿਸਾਨ ਰਸਤੇ ਦੇ ਵਿੱਚ ਆਉਣ ਵਾਲੀਆਂ ਰੋਕਾਂ ਨੂੰ ਤੋੜਨ ਦੇ ਲਈ ਆਪਣੇ ਟਰੈਕਟਰ ਲੈ ਕੇ ਆਉਂਦੇ ਆ। ਟਰੈਕਟਰ ਅੱਜ ਦੇ ਟਾਈਮ ਦੇ ਵਿੱਚ ਤਕਨੀਕ ਬਹੁਤ ਵੱਧ ਗਈ, 4x4 ਨਵੀਂ ਟੈਕਨੋਲੋਜੀ ਦੇ ਟਰੈਕਟਰ ਆ ਰਹੇ ਆ। ਪਰ ਟਰੈਕਟਰ ਕਹਿੰਦੇ ਕਿ ਕਿਸਾਨ ਦਾ ਰਿਸ਼ਤਾ ਟਰੈਕਟਰ ਦੇ ਨਾਲ ਬੜਾ ਗੂੜਾ ਹੁੰਦਾ ਹੈ। ਸੋ ਜਿਨ੍ਹਾਂ ਚੀਜ਼ਾਂ ਦੇ ਨਾਲ ਰਿਸ਼ਤਾ ਹੋਵੇ, ਉਹਨਾਂ ਨੂੰ ਛੱਡਣਾ ਸੌਖਾ ਨਹੀਂ ਹੁੰਦਾ। ਸੋ ਬਾਬਾ ਜੀ ਦੀ ਤੁਹਾਨੂੰ ਤਸਵੀਰ ਦਿਖਾਵਾਂਗਾ। ਆਇਸ਼ਰ ਟਰੈਕਟਰ, ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ ਉੱਤੇ ਲਿਖਿਆ ਹੋਇਆ ਤੇ ਬਾਬਾ ਜੀ ਉੱਤੇ ਬੈਠੇ ਆ। ਤਸਵੀਰ ਟਰੈਕਟਰ ਦੀ ਤੇ ਬਾਬਾ ਜੀ ਦੀ ਬੜੀ ਮੈਚ ਕਰ ਰਹੀ ਆ। ਕੀ ਹਾਲ ਚਾਲ ਨੇ ਜੀ?
ਬੜੇ ਵਧੀਆ ਜੀ, ਚੜ੍ਹਦੀ ਚੜ੍ਹਦੀ ਕਲਾ।
ਠੀਕ ਹੋ? ਜਾ ਰਹੇ ਸੀ ਕਿਤੇ ਜਾਂ ਆਏ ਹੋ?
ਨਹੀਂ, ਜਾ ਰਹੇ ਹਾਂ, ਦਿੱਲੀ ਜਾਣਾ ਹੈ।
ਨਹੀਂ, ਹੁਣ ਸੈਲਫ ਮਾਰੀ ਹੋਈ ਇਹਨੂੰ?
ਹਾਂ, ਸਲਫ ਮਾਰੀ ਹੈ। ਸਲਫ
ਵੈਸੇ ਸਟਾਰਟ ਕਰਕੇ ਗਰਮ ਕਰ ਰਹੇ ਹੋ?
ਨਹੀਂ ਨਹੀਂ, ਗਰਮ ਕਰਦੇ ਨਹੀਂ ਗਏ ਅਸੀਂ, ਉਧਰੋਂ ਆਏ ਹਾਂ ਦੂਜੇ ਤੋਂ, ਬਾਰਡਰ ਤੋਂ।
ਅੱਛਾ ਅੱਛਾ ਅੱਛਾ, ਹੁਣ ਖੜਾ ਰਹੇ ਹੋ ਮਤਲਬ?
ਉੱਥੇ ਕੰਮ ਕਰਾਉਣੇ ਤੇ ਟਰਾਲੀ ਮਗਰ ਪਾਤੀ, ਖਿਲਾਰਤਾ ਹੈ।
ਅੱਛਾ, ਕਰ ਦੋ ਬੰਦ ਫਿਰ।
ਕਰ ਦਈਏ ਬੰਦ ਜੀ?
ਹਾਂਜੀ ਹਾਂਜੀ, ਇਹਨੂੰ ਬੰਦ ਕਰ ਦੋ, ਤੁਸੀਂ ਸ਼ੁਰੂ ਹੋ ਜਾਓ।
ਠੀਕ ਹੈ ਜੀ।
ਇਹ ਬੜਾ ਤੁਸੀਂ ਟਰੈਕਟਰ, ਲੋਕ ਤਾਂ ਕਹਿੰਦੇ ਵੀ ਟਰੈਕਟਰ ਉਹ ਲੈ ਕੇ ਜਾਣਾ ਜਿਹੜਾ ਰੋਕਾਂ ਤੋੜ ਦੇਵੇ, ਖਿਲਾਰੇ ਪਾ ਦੇਵੇ। ਮੁੰਡੇ ਕਹਿੰਦੇ ਵੀ ਵੱਡੇ ਟਾਇਰ ਪਵਾ ਲਈਏ, ਅੱਗੇ ਵੀ ਹੋਰ ਜੁਗਾੜ ਲਾ ਲਈਏ, ਵੀ ਸਭ ਤੋਂ ਪਹਿਲਾਂ ਸਾਡਾ ਹੀ ਟਰੈਕਟਰ ਹੋਊਗਾ। ਤੁਸੀਂ ਇਹ ਲਿਆ ਹੈ ਜੀ, ਕਿੰਨਾ ਮਾਡਲ ਆ?
ਇਹ 85 ਮਾਡਲ ਜੀ।
ਤੇ ਤੁਸੀਂ?
ਮੈਂ 60 ਮਾਡਲ।
ਇਹ ਛੋਟਾ ਥੋਤੋਂ ਫਿਰ?
ਇਹ ਛੋਟਾ ਜੀ, 25 ਕੁ ਸਾਲ।
ਕਹਿੰਦੇ ਕਿਸਾਨ ਦਾ ਬੜਾ ਗੂੜਾ ਰਿਸ਼ਤਾ ਹੁੰਦਾ ਜੀ ਟਰੈਕਟਰ ਨਾਲ।
ਗੂੜਾ ਜੀ, ਗੂੜਾ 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 ਐ ਬਿਲਕੁਲ ਪੱਕਾ। ਹਾਂਜੀ,
ਜਦੋਂ ਮੈਂ ਵੀ ਕੋਈ ਆਪਣੇ ਘਰ 'ਚ ਪਹਿਲੀ ਚੀਜ਼ ਲਈ, ਮੈਨੂੰ ਸ਼ੌਂਕ ਨਾਲ ਮੈਂ ਉਹਨੂੰ ਬੜੀ ਸਾਂਭ ਕੇ ਰੱਖੀ, ਤੇ ਤੁਹਾਡਾ ਵੀ ਪਿਆਰ ਹੋਣਾ ਫਿਰ ਇਹਦੇ ਨਾਲ ਪੂਰਾ।
ਬੜਾ ਜ਼ਿਆਦਾ ਜੀ, ਬਹੁਤ ਜ਼ਿਆਦਾ ਪਿਆਰ ਹੈ ਜੀ ਇਹਦੇ ਨਾਲ। ਹਾਂਜੀ।
ਤੇ ਜਦੋਂ ਤੁਸੀਂ ਲੈ ਕੇ ਆਣਾ ਸੀ ਵੀ ਧੁੜਕੂ ਜਿਹਾ ਨਹੀਂ ਪਿਆ ਵੀ ਦਿੱਲੀ ਜਾਣਾ, ਸਫ਼ਰ ਦੂਰ ਦਾ ਹੈ?
ਨਾ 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 ਨਾ, ਧੁੜਕੂ ਨਹੀਂ ਪਿਆ, ਸਗੋਂ ਤੇਜ਼ ਹੋਏ ਸਾਂ, ਸਗੋਂ ਬਾਲ ਆ ਗਿਆ ਵਿੱਚ ਵੀ ਦਿੱਲੀ ਜਾਣਾ, ਸ਼ੁਕਰ ਹੈ ਦਿੱਲੀ ਜਾਣਾ।
ਟਰੈਕਟਰ ਨੇ ਵੀ ਬੜਕਾਂ ਮਾਰੀਆਂ ਫਿਰ ਪੂਰੀਆਂ?
ਟਰੈਕਟਰ ਨੇ ਮਾਰੀਆਂ ਪੂਰੀਆਂ ਬੜੀਆਂ, ਟਰੈਕਟਰ ਦਾ ਕੁੜੀਆਂ ਮੇਰੇ ਨਾਲੋਂ ਵੀ ਕਾਲਾ ਸੀ।
ਅੱਛਾ,
ਹਾਂ,
ਅੱਛਾ।
ਹੋਰ ਹਾਂਜੀ, ਅੱਗੇ ਵੀ 13 ਮਹੀਨੇ ਰਹਿ ਗਏ, ਜਿੱਤ ਕੇ ਗਿਆ ਦਿੱਲੀ ਦੇ, ਐਤਕੀ ਵੀ ਜਿੱਤ ਕੇ ਜਾਏਗਾ ਜੀ।
ਰਾਹ ਪਤਾ ਦਿੱਲੀ ਦੇ ਸਾਰੇ।
ਬਿਲਕੁਲ ਇਹਨੂੰ ਪਤਾ ਜੀ, ਇਹਨੂੰ ਮੈਂ ਅਗਲੇ ਐਂ ਖੁੱਡ ਚੋਂ ਚੀਜ਼ ਕੱਢ ਲੈਂਦਾ ਜੀ। ਹਾਂਜੀ।
ਬੜਾ ਮਾਣ ਹੈ ਤੁਹਾਨੂੰ ਜਿੱਦਾਂ ਤੁਸੀਂ
ਪੂਰਾ ਪੂਰਾ ਪੂਰਾ, ਜਿੱਥੇ ਨੂੰ ਛੱਡ ਦਈਏ ਨਾ ਜਾ ਕੇ, ਛੱਡਦਾ ਨਹੀਂ ਕੁਛ ਹੈ।
ਹੁਣ ਤੁਹਾਡੇ ਬੱਚੇ ਨਹੀਂ ਕਹਿੰਦੇ ਵੀ ਬਾਪੂ ਛੱਡ, ਕੋਈ ਨਵਾਂ ਲਈਏ, ਹੁਣ ਵੱਡੇ ਸਪੀਕਰ ਲਾਉਣੇ ਆ, ਉਹ ਕੋਈ ਇਹਦੇ ਉੱਤੇ ਚੀਜ਼ਾਂ ਲਿਖਣੀਆਂ? ਤੁਸੀਂ ਇਹ ਕਿਸਾਨ ਮਜ਼ਦੂਰ ਏਕਤਾ ਹੁਣ ਲਿਖਾਇਆ ਕਿ ਪਹਿਲੇ ਲਿਖਿਆ ਸੀ?
ਨਹੀਂ, ਪਹਿਲਾਂ ਲਿਖਿਆ ਸੀ ਜੀ।
ਪਹਿਲੇ ਲਿਖ ਕੇ ਰੱਖਿਆ ਹੋਇਆ।
ਹਾਂ, ਜਦੋਂ ਅੱਗੇ ਅੱਗੇ ਆਇਆ ਸਾਂ ਦਿੱਲੀ।
ਇਹ ਵੀ ਬੜਾ ਲਿਸ਼ ਲਿਸ਼ ਕਰ ਰਿਹਾ ਜੀ ਜਿਹੜਾ ਲਿਖਿਆ ਹੋਇਆ।
ਲਿਖਿਆ ਇਹ ਫਿਰ ਆਪ ਹੀ ਲਿਸ਼ ਲਿਸ਼ ਕਰਦਾ ਪਿਆ ਜੀ, ਤੇ ਇਹਨੇ ਨਹੀਂ ਲਿਸ਼ ਲਿਸ਼ ਹੀ ਕਰਨਾ। ਹਾਂਜੀ, ਵਧੀਆ।
ਰੂਟੀਨ ਕੀ ਰਹਿੰਦੀ ਤੁਹਾਡੀ ਟਰੈਕਟਰ ਨਾਲ? ਰੋਜ਼ ਸਾਫ ਸਫਾਈ, ਭਾਵੇਂ ਰੰਗ ਹੁਣ ਪੁਰਾਣਾ ਹੋ ਗਿਆ, ਪਰ ਇਹ ਵੀ ਵਧੀਆ ਲੱਗ ਰਿਹਾ, ਚਮਕਾਂ ਇਹ ਵੀ ਮਾਰ ਰਿਹਾ।
ਰੰਗ ਇਸ ਕਰਕੇ ਨਹੀਂ ਕਰਾ ਰਹੇ ਜੀ, ਇਹਦੀ ਮਾਰਕੀਟ ਰੰਗ ਨਾਲ ਮਾਰਕੀਟ ਮਰ ਜਾਂਦੀ ਹੈ। ਹਾਂਜੀ।
ਤੁਸੀਂ ਚਾਹੁੰਦੇ ਵੀ ਤੁਹਾਡੇ ਨਾਲ ਦਾ ਹੀ ਲੱਗੇ?
ਨਾਲ ਦਾ ਹੀ ਲੱਗੇ, ਫਿਰ ਉਹ ਆਖਣੇ ਵੀ ਇਹ ਕੀ ਇਹ ਬੁੱਢਾ ਹੈ ਤੇ ਇਹ ਪੁਰਾਣਾ ਹੈ। ਹਾਂਜੀ।
ਹੁਣ ਹਾਣੀ ਹੈ ਜੀ ਇੱਕ ਦੂਜੇ ਦੇ।
ਫੱਬਦੇ ਹੁਣ ਫੱਬਦੇ ਆ ਉੱਤੇ ਬੈਠੇ ਵੀ। ਹਾਂਜੀ।
ਤੇ ਹੁਣ ਫਿਰ ਦਿੱਲੀ ਤੱਕ ਜਾਊਗਾ ਇਹ ਇਦਾਂ ਹੀ?
ਜਾਏਗਾ ਜੀ, ਪੱਕਾ ਜਾਏਗਾ ਜੀ, ਦਿੱਲੀ ਤੱਕ ਜਾਏਗਾ ਵੀ, ਦਿੱਲੀ ਜਿੱਤ ਕੇ ਵੀ ਆਏਗਾ।
ਅੱਛਾ।
ਹਾਂਜੀ।
ਇੰਨਾ ਯਕੀਨ ਨਾਲ ਜਾ ਰਹੇ ਹੋ ਤੁਸੀਂ?
ਪੂਰਾ ਫੁੱਲ, ਬੜਾ ਫੁੱਲ ਯਕੀਨ, ਫੁੱਲ ਬੜਾ ਫੁੱਲ ਜਿੱਤੀ ਵੀ ਸਮਝ ਲਓ, ਜਿੱਤੀ ਤਾਂ ਸਾਡੀ ਜਿੱਤੀ। ਹਾਂ, ਬਾਕੀ ਸਾਡੇ ਆਗੂ ਆਰਡਰ ਨਹੀਂ ਕਰ ਰਹੇ ਜੀ, ਦਿੱਲੀ ਤਾਂ ਜਿੱਤੀ। ਹਾਂਜੀ।
ਸਰਕਾਰਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ, ਜਿਹੜੇ ਅੱਗੇ ਸਰਕਾਰਾਂ ਖੜੀਆਂ, ਬਾਰਡਰ ਲੱਗੇ ਹੋਏ ਆ, ਰਾਹ ਰੋਕੇ ਹੋਏ ਜੀ?
ਸਰਕਾਰਾਂ ਬਿਲਕੁਲ ਗੰਦੀਆਂ, ਨਿਲ ਸਰਕਾਰਾਂ, ਬਿਲਕੁਲ ਨਾਕਾਮਯਾਬ, ਭੈੜੀਆਂ ਸਰਕਾਰਾਂ ਨੇ ਜੀ। ਭੈੜੀਆਂ ਸਰਕਾਰਾਂ ਨੇ ਤਾਂ ਇੱਥੋਂ ਤੱਕ ਲਿਆਂਦਾ ਸਾਨੂੰ, ਸੜਕਾਂ ਦੇ ਜ਼ਿਮੀਂਦਾਰ ਨੂੰ ਰੋਲਿਆ, ਨਹੀਂ ਤਾਂ ਕੀ ਲੋੜ ਸੀ ਸਰਕਾਰ ਚੰਗੀ ਹੁੰਦੀ ਤੇ। ਗੰਦੀਆਂ ਸਰਕਾਰਾਂ, ਬਿਲਕੁਲ ਗੰਦੀਆਂ। ਅਸੀਂ ਆਪਦੇ ਹੱਥੀਂ ਬਣਾ ਕੇ, ਉਹ ਜਿਵੇਂ ਆਂਦੇ ਨਾ, ਆਪਦਾ ਆਪਦਾ ਹੀ ਸਿਰ ਤੇ ਆਪਦੀਆਂ ਜੁੱਤੀਆਂ, ਉਹ ਗੱਲ ਬਣ ਗਈ। ਆਖਿਆ ਵੀ ਚਲੋ ਉਹਨਾਂ ਨੂੰ ਮਗਰੋਂ ਲਾ ਦਈਏ ਦੂਜਿਆਂ ਨੂੰ, ਤੇ ਇਹ ਚਲੋ ਚੰਗਾ ਆ ਗਿਆ, ਨੌਜਵਾਨ ਮੁੰਡੇ ਨੇ, ਨੌਜਵਾਨ ਬੰਦਾ ਹੈ, ਜਾਂ ਐਮਐਲਏ ਜਿਹੜੇ ਬਣਾਏ ਸੀ ਇੱਥੇ ਬਾਹਰ, ਐਮਐਲਏ ਤਾਂ ਬਣਿਆ ਮੋਦੀ ਨਾ, ਵੀ ਉਹ ਵੀ ਚੰਗੇ ਮੁੰਡੇ ਲੈ ਆਈਏ ਅੱਗੇ ਤੇ।
ਇਹ ਤਾਂ ਬਣਦਾ ਹੀ, ਚਲੋ ਮਤਲਬ ਤੁਹਾਨੂੰ ਥੋੜਾ ਗਿਲਾ ਹੈਗਾ, ਇੱਧਰ ਵੀ ਹੈਗਾ ਗਿਲਾ।
ਹਾਂ, ਇੱਧਰ ਵੀ ਹੈਗਾ, ਉਹਨਾਂ ਦੇ ਵੀ ਹੈਗਾ, ਜੇ ਬਣਾਏ ਵੀ ਇਹ ਕੋਈ ਸਾਡਾ ਮਾੜਾ ਮੋਟਾ ਸੋਚਣਗੇ, ਪਰ ਬਿਲਕੁਲ ਉਹਨਾਂ ਨਾਲੋਂ ਵੀ ਨਿੱਲ। ਹਾਂਜੀ।
ਕਿਸਾਨਾਂ ਦੇ ਘਰਾਂ 'ਚੋਂ ਉੱਠੇ ਲੋਕ ਵੀ ਕਈ ਵਾਰ ਕਿਸਾਨਾਂ ਦੇ ਨਹੀਂ ਬਣਦੇ। ਇਹ ਕਿਉਂ ਹੋ ਜਾਂਦਾ ਹੈ? ਕੁਰਸੀ ਇੰਨਾ ਕੁਝ ਬਦਲ ਦਿੰਦੀ ਆ?
ਕੁਰਸੀ ਬਦਲ ਦਿੰਦੀ ਹੈ, ਜਦੋਂ ਇਸ ਕੁਰਸੀ ਤੇ ਕੋਈ ਬਹਿ ਜਾਂਦਾ, ਨਸ਼ਾ ਹੀ ਇੰਨਾ ਹੁੰਦਾ, ਉਹ ਪੁੱਤਰ ਪਿਓ ਨੂੰ ਪੁੱਤਰ ਸਮਝਦੇ ਨਹੀਂ ਮੇਰਾ ਪਿਓ ਏ, ਇੰਨਾ ਨਸ਼ਾ ਕੋਈ ਕੁਰਸੀ ਦਾ। ਹਾਂਜੀ।
ਤੇ ਹੁਣ ਫਿਰ ਜਿੱਤ ਕੇ ਜਾਓਗੇ?
ਜਿੱਤ ਕੇ, ਜਿੱਤ ਕੇ।
ਇਹ ਹੁਣ ਫਿਰ ਟਰੈਕਟਰ ਵੀ ਉੱਥੇ ਹੀ ਰਹੂਗਾ ਕਿ ਮੋੜ ਲਿਆਣਾ ਫਿਰ?
ਜਿੱਤੇਗਾ ਨਾ, ਉਹਨਾਂ ਚਿਰ ਟਰੈਕਟਰ ਨਹੀਂ ਆਏਗਾ।
ਪਿੱਛੇ ਫਿਰ ਕੰਮ ਕਿੱਦਾਂ ਚੱਲੂਗਾ ਜੀ?
ਪਿੱਛੇ ਕੰਮ ਚੱਲ ਰਹੇ, ਬੱਚੇ ਨੇ, ਭਰਾ ਹੈ।
ਹੋਰ ਵੀ ਸੰਦ ਹੈਗੇ ਘਰੇ ਟਰੈਕਟਰ 'ਚ?
ਹੈਗੇ, ਹੈਗੇ। ਹੈਗੇ।
ਇਹ ਤੁਸੀਂ ਫਿਰ ਆਪਣਾ ਹੀ ਰੱਖਿਆ?
ਹਾਂ, ਆਪਣੇ ਰੱਖਿਆ। ਇਹ ਮਤਲਬ ਮੇਰੇ ਡੈਡੀ ਨੇ ਲੈ ਕੇ ਦਿੱਤਾ ਸੀ ਸਾਨੂੰ।
ਅੱਛਾ ਜੀ।
ਤੇ ਉਹ ਕਹਿ ਗਿਆ ਸੀ ਵੀ ਇਹਨੂੰ ਵੇਚਣਾ ਨਹੀਂਗਾ, ਖੜਾ ਰਵੇ ਭਾਵੇਂ ਤੇ ਵੇਚਣਾ ਨਹੀਂ। ਅਸੀਂ ਉਹਦੀ ਕਹੇ ਤੇ ਹੀ ਇਹਨੂੰ ਐ ਪੂਰੀ ਸਾਂਭ ਸੰਭਾਲ, ਜੋ ਵੀ ਅੰਦਰ ਕੋਈ ਚੀਜ਼ ਹੈ, ਰੈਡੀ ਰੱਖਣੇ ਜੀ ਬਿਲਕੁਲ।
ਕੰਮ ਤਾਂ ਨਹੀਂ ਹੁਣ ਲੈਂਦੇ ਹੁਣ ਫਿਰ ਇਹ ਤੋਂ?
ਕੰਮ ਲਈਦਾ ਜੀ ਕੰਮ, ਸ਼ਹਿਰ ਬੈਰ ਟਰਾਲੀ ਟਰੂਲੀ ਦਾ, ਉਰਾਂ ਪਰਾਂ ਕਣਕ ਝੋਨਾ ਸੱਟਣਾ, ਕਈ ਕੁਛ ਕਰਨਾ, ਵਾਧੂ ਕੰਮ ਕਰਦਾ ਜੀ।
ਯਾਦਾਂ ਵੀ ਜੁੜੀਆਂ ਤੁਹਾਡੇ ਫਾਦਰ ਸਾਹਿਬ ਦੀ ਇਹਦੇ ਨਾਲ?
ਹਾਂਜੀ ਹਾਂਜੀ ਹਾਂਜੀ, ਜੁੜੀਆਂ, ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ।
ਉਹ ਸਮਾਂ ਵੀ ਯਾਦ ਆਉਂਦਾ ਹੋਣਾ ਜਦੋਂ ਉੱਤੇ ਬਹਿੰਦੇ ਹੋਣੇ?
ਹਾਂ, ਸਮਾਂ ਯਾਦ ਆਉਂਦਾ ਜੀ, ਹਾਂਜੀ।
ਕਿੱਦਾਂ ਦਾ ਸਮਾਂ ਸੀ, ਹੁਣ ਕਿੱਦਾਂ ਦਾ ਫਰਕ ਪੈ ਗਿਆ ਸਮੇਂ 'ਚ? ਥੋੜਾ ਜਿਹਾ ਆਪਣਾ ਤਜਰਬਾ ਸਾਂਝਾ ਕਰੋ।
ਬਹੁਤ ਜ਼ਿਆਦਾ ਸਮੇਂ ਦਾ ਫਰਕ ਪੈ ਗਿਆ ਜੀ। ਉਦਣ 20,000 ਨੂੰ ਜ਼ਮੀਨ ਸੀ, 20-25 ਹਜ਼ਾਰ ਨੂੰ, ਅੱਜ 40 ਲੱਖ, 30-35 ਲੱਖ ਨੂੰ ਹੋ ਗਈ, ਇੰਨਾ ਫਰਕ ਪੈ ਗਿਆ ਜੀ।
ਇਹ ਤੁਸੀਂ ਕਿੰਨੇ ਦਾ ਲਿਆ ਸੀ ਜੀ?
ਇਹ 61,697 ਰੁਪਈਏ ਦਾ ਲਿਆ ਹੈ ਜੀ।
ਉਦੋਂ ਜੀ?
ਹਾਂਜੀ ਹਾਂਜੀ।
ਸੋ ਬਿਲਕੁਲ ਸਮਾਂ ਬਦਲਦਾ ਹੈ, ਸਮੇਂ ਦੇ ਨਾਲ ਬਹੁਤ ਕੁਝ ਬਦਲਦਾ ਹੈ। ਜ਼ਿੰਦਗੀ ਦੀ ਰਫ਼ਤਾਰ ਤੇਜ਼ ਹੋ ਜਾਂਦੀ ਹੈ, ਟੈਕਨੋਲੋਜੀ ਆ ਜਾਂਦੀ ਆ, ਚੀਜ਼ਾਂ ਅੱਜ ਇੱਕ ਦੂਜੇ ਤੋਂ ਕਹਿੰਦੀਆਂ ਕਹਾਉਂਦੀਆਂ। ਹਾਲਾਂਕਿ ਜੇ ਇਹਨਾਂ ਹਜ਼ਾਰਾਂ ਟਰੈਕਟਰਾਂ ਦੇ ਵਿੱਚੋਂ ਗੱਲ ਕਰੀਏ ਵੀ ਮੋਢੀ ਟਰੈਕਟਰ ਕਿਹੜਾ ਹੈ, ਤਾਂ ਸ਼ਾਇਦ ਕੋਈ ਅੱਜ ਦੀ ਤਕਨੀਕ ਵਾਲਾ ਵੱਡਾ ਟਰੈਕਟਰ ਹੋਵੇ, ਜਿਹਦੇ ਕੱਦ ਵੀ ਉੱਚਾ ਹੋਵੇ, ਚੜਨ ਦੇ ਲਈ ਵੀ ਤਿੰਨ ਚਾਰ ਪੌੜੀਆਂ ਲੱਗੀਆਂ ਹੋਣ, ਟਾਇਰ ਵੀ ਵੱਡੇ ਹੋਣ, ਪਾਵਰ ਵੀ ਜ਼ਿਆਦਾ ਹੋਵੇ। ਪਰ ਜਦੋਂ ਜਜ਼ਬਾਤਾਂ ਦੀ ਗੱਲ ਆਉਂਦੀ ਹੈ ਤਾਂ ਉਹਨਾਂ ਦੇ ਨਾਲੋਂ ਇਹ ਪੁਰਾਣੇ ਜੋ ਔਜ਼ਾਰ ਹੈ, ਜੋ ਪੁਰਾਣੇ ਟਰੈਕਟਰ ਹੈ ਜਾਂ ਪੁਰਾਣੀ ਮਸ਼ੀਨਰੀ ਹੈ, ਉਹ ਕਿਤੇ ਨਾ ਕਿਤੇ ਅੱਗੇ ਹੁੰਦੀ ਹੈ। ਜਜ਼ਬਾਤ ਜਿਹੜੇ ਜੁੜੇ ਹੁੰਦੇ ਨੇ ਚੀਜ਼ਾਂ ਦੇ ਨਾਲ। ਸੋ ਇਹ ਜਜ਼ਬਾਤਾਂ ਦੀ ਕਹਾਣੀ ਹੈ। ਅੰਦੋਲਨ ਇੱਕ ਪਾਸੇ ਹੈ, ਅੰਦੋਲਨ ਦੀ ਜਿਹੜੀ ਜੋ ਕਿਸਾਨ ਆਪਣੀ ਜੰਗ ਲੜ ਰਹੇ ਉਹ ਇੱਕ ਵੱਖਰੀ ਗੱਲ ਹੈ, ਪਰ ਉਹਨਾਂ ਦੇ ਵਿੱਚੋਂ ਇਹ ਕਹਾਣੀਆਂ ਜੋ ਬਿਆਨ ਕਰਦੀਆਂ, ਉਹ ਉਹਨਾਂ ਦੇ ਵਿੱਚ ਬਹੁਤ ਡੂੰਘਾਈ ਹੈ। ਸੋ ਇਹਨਾਂ ਨੂੰ ਡੂੰਘਾਈ ਨੂੰ ਸਮਝਣ ਦੀ ਲੋੜ ਆ। ਸੋ ਇਹ ਡੂੰਘਾਈ ਨੂੰ ਬਿਆਨ ਵੀ ਕੀਤਾ। ਸੋ ਇਹ ਚੀਜ਼ਾਂ ਇਸ ਅੰਦੋਲਨ ਦੇ ਵਿੱਚ ਬਹੁਤ ਕੁਝ ਖਾਸ ਬਣਾ ਰਹੀਆਂ ਤੇ ਹੋਰ ਵੀ ਬਹੁਤ ਸਾਰੀਆਂ ਤਸਵੀਰਾਂ ਇਸੇ ਤਰ੍ਹਾਂ ਦੀਆਂ ਅੰਦੋਲਨ ਦੇ ਵਿੱਚ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ।